ਨਿਊ ਯਾਰਕਰ ਤੇ ਬਲੂਮਬਰਗ ਵਰਗੇ ਜਿਹੜੇ ਵੱਡੇ ਅਦਾਰੇ ਹੈਗੇ ਨੇ, ਉਹਨਾਂ ਨੇ ਦੁਬਾਰਾ ਜਿਹੜਾ ਹੈ ਭਾਈ ਨਿੱਜਰ ਦੇ ਕਤਲਕਾਂਡ ਨੂੰ ਲੈ ਕੇ ਜਿਹੜੀ ਇੱਕ ਸਟੋਰੀ ਜਿਹੜੀ ਹੈ ਕੀਤੀ ਹੈ। ਸਰਦਾਰ ਅਵਤਾਰ ਸਿੰਘ ਜੀ, ਆਪਾਂ ਕਹਿ ਲਈਏ ਕਿ ਅਫਸਰਸ਼ਾਹੀ ਜਿਹੜੀ ਹੈ ਅਜੇ ਵੀ ਇਸ ਮਸਲੇ ਨੂੰ ਅੱਖੋਂ ਪਰੋਲੇ ਨਹੀਂ ਕਰਨਾ ਚਾਹੁੰਦੀ, ਭਾਵੇਂ ਕਿ ਰਾਜਨੀਤੀਵਾਨ ਚਾਹੇ ਉਹ ਕੈਨੇਡਾ ਦੇ ਹੋਣ, ਆਪਾਂ ਦੇਖਿਆ ਕਿ ਬੀਬੀ ਜੀ ਉੱਥੇ ਜਿਸ ਤਰੀਕੇ ਨਾਲ ਗਏ, ਉਹ ਇੰਨਾ ਜ਼ਿਆਦਾ ਨਹੀਂ ਕਰ ਰਹੇ ਹੈਗੇ। ਕੀ ਇਹਦੇ ਨਾਲ ਲਿੰਕਡ ਹੈਗਾ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਹਾਂ।
ਹੂੰ
ਉਹਨਾਂ ਅਫੀਸ਼ੀਅਲਸ ਨੇ ਆਪਣਾ ਨਾਂ ਨਾ ਦੱਸਣ ਦੀ ਸ਼ਰਤ ਤੇ ਕਿਹਾ ਵੀ ਜਿਹੜਾ ਰਾਸ਼ਟਰਪਤੀ ਆ, ਇਹ ਤਾਂ ਇੰਟੈਲੀਜੈਂਸ ਦੀ ਗੱਲ ਨਾ ਸੁਣਦਾ, ਨਾ ਇੰਟੈਲੀਜੈਂਸ ਤੋਂ ਕੋਈ ਬਰੀਫਿੰਗ ਲੈਂਦਾ, ਇਹ ਤਾਂ ਆਪਣੇ ਵੀ ਮੰਨਦਾ ਵੀ ਜੋ ਮਨ ਚ ਆ ਗਿਆ ਉਹ ਕਰ ਦਿੰਦਾ ਹੈਗਾ, ਹਨਾ, ਵੀ ਇਹ ਆਪਣੀ ਮਨ ਦੀ ਭਾਵਨਾ ਨਾਲ ਜਿਹੜਾ ਕਾਰਜ ਕਰਦਾ।
ਹੂੰ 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 ਹੂੰ
ਜਿਹੜੀ ਬਲੂਮਬਰਗ ਵਾਲੀ ਸਟੋਰੀ ਆ, ਉਹਦੇ ਵਿੱਚ ਕਿਹਾ ਗਿਆ ਵੀ ਕੈਨੇਡਾ ਦੇ ਦੋ ਜਾਂ ਤਿੰਨ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਆ ਜਿਹੜੇ ਸਿੰਗਾਪੁਰ ਵਿੱਚ ਅਜੀਤ ਡੋਵਾਲ ਨੂੰ ਮਿਲਦੇ ਹੈਗੇ ਆ, ਉੱਥੇ ਉਹਨਾਂ ਨੂੰ ਕੈਨੇਡਾ ਵੱਲੋਂ ਇਹ ਕਿਹਾ ਜਾਂਦਾ ਵੀ ਤੁਸੀਂ ਤੁਹਾਡੇ ਕੋਲ ਦੋ ਆਪਸ਼ਨਾਂ ਨੇ, ਵੀ ਇੱਕ ਆਪਸ਼ਨ ਤਾਂ ਇਹ ਹੈ ਕਿ ਵੀ ਜਿਹੜੇ ਸਾਨੂੰ ਪਤਾ ਲੱਗਿਆ ਜਿਹੜੇ ਤੁਹਾਡੇ ਡਿਪਲੋਮੈਟ ਇਸ ਕਤਲੋਗਾਰਤ ਵਿੱਚ ਸ਼ਾਮਲ ਹੈ, ਵੀ ਤੁਸੀਂ ਉਹਨਾਂ ਦੀ ਸੁਰੱਖਿਆ ਵਾਪਸ ਲਓ, ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੀ ਇਨਵੈਸਟੀਗੇਸ਼ਨ ਕਰਨੀ ਚਾਹੁੰਦੇ ਹਾਂ।
ਹੂੰ ਜੀ ਹੂੰ ਮਤਲਬ ਜਿਹੜੀ ਇਮਿਊਨਿਟੀ ਜਿਹੜੀ ਦਿੱਤੀ ਹੁੰਦੀ ਹੈ ਇੱਕ ਡਿਪਲੋਮੈਟ ਨੂੰ ਜੀ।
ਇੱਕ ਆਪਸ਼ਨ ਤੁਹਾਡੇ ਕੋਲ, ਹਾਂ, ਵੀ ਇਮਿਊਨਿਟੀ ਆ, ਡਿਪਲੋਮੈਟਿਕ ਇਮਿਊਨਿਟੀ ਆ, ਤੁਸੀਂ ਆਪਣੇ ਵੱਲੋਂ ਖਤਮ ਕਰੋ।
ਹੂੰ
ਦੂਜੀ ਆਪਸ਼ਨ ਇਹ ਆ ਵੀ ਜੇ ਨਹੀਂ ਕਰਨੀ ਤਾਂ ਭਾਰਤ ਸਰਕਾਰ ਇਹਨਾਂ ਕਾਰਵਾਈਆਂ ਦਾ ਜ਼ਿੰਮਾ ਲਵੇ, ਵੀ ਇਹਨਾਂ ਡਿਪਲੋਮੈਟਸ ਨੇ ਭਾਰਤ ਸਰਕਾਰ ਦੀਆਂ ਹਦਾਇਤਾਂ ਤੇ ਜਿਹੜੀਆਂ ਇਹ ਕਾਰਵਾਈਆਂ ਕਰੀਆਂ, ਵੀ ਤੁਸੀਂ ਜ਼ਿੰਮੇਵਾਰੀ ਲੈ ਲਓ, ਫਿਰ ਸਾਡੇ ਰਿਲੇਸ਼ਨ ਆ ਜਿਹੜੇ ਹੋਰ ਤਰ੍ਹਾਂ ਦੇ ਹੋਣਗੇ।
ਹੂੰ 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 ਜੀ ਜੀ ਹੂੰ
ਤੀਜੀ ਆਪਸ਼ਨ ਉਹ ਕਹਿੰਦੇ ਵੀ ਫਿਰ ਸਾਡੀ ਆ, ਫਿਰ ਅਸੀਂ ਇਹਨਾਂ ਡਿਪਲੋਮੈਟਸ ਨੂੰ ਬਾਹਰ ਕੱਢ ਦਿਆਂਗੇ।
ਨਿਊ ਯਾਰਕਰ ਤੇ ਬਲੂਮਬਰਗ ਵਰਗੇ ਜਿਹੜੇ ਵੱਡੇ ਅਦਾਰੇ ਹੈਗੇ ਨੇ, ਉਹਨਾਂ ਨੇ ਦੁਬਾਰਾ ਜਿਹੜਾ ਹੈ ਭਾਈ ਨਿੱਜਰ ਦੇ ਕਤਲਕਾਂਡ ਨੂੰ ਲੈ ਕੇ ਜਿਹੜੀ ਇੱਕ ਸਟੋਰੀ ਜਿਹੜੀ ਹੈ ਕੀਤੀ ਹੈ। ਸਰਦਾਰ ਅਵਤਾਰ ਸਿੰਘ ਜੀ, ਆਪਾਂ ਕਹਿ ਲਈਏ ਕਿ ਅਫਸਰਸ਼ਾਹੀ ਜਿਹੜੀ ਹੈ ਅਜੇ ਵੀ ਇਸ ਮਸਲੇ ਨੂੰ ਅੱਖੋਂ ਪਰੋਲੇ ਨਹੀਂ ਕਰਨਾ ਚਾਹੁੰਦੀ, ਭਾਵੇਂ ਕਿ ਰਾਜਨੀਤੀਵਾਨ ਚਾਹੇ ਉਹ ਕੈਨੇਡਾ ਦੇ ਹੋਣ, ਆਪਾਂ ਦੇਖਿਆ ਕਿ ਬੀਬੀ ਜੀ ਉੱਥੇ ਜਿਸ ਤਰੀਕੇ ਨਾਲ ਗਏ, ਉਹ ਇੰਨਾ ਜ਼ਿਆਦਾ ਨਹੀਂ ਕਰ ਰਹੇ ਹੈਗੇ। ਕੀ ਇਹਦੇ ਨਾਲ ਲਿੰਕਡ ਹੈਗਾ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਹਾਂ, ਜਿਹੜੀ ਜਿਹੜੀ ਨਿਊ ਯਾਰਕਰ ਨੇ ਕੱਲ ਸਟੋਰੀ ਛਾਪੀ ਆ, ਉਹਦੇ ਵਿੱਚ ਸਪਸ਼ਟ ਇਹ ਕਿਹਾ ਗਿਆ, ਉਹਨੇ ਕੁਝ ਅਫੀਸ਼ੀਅਲਸ ਨਾਲ ਗੱਲ ਕਰੀ ਆ ਅਮਰੀਕਾ ਦਿਆਂ ਨੇ ਵੀ ਵੀ ਤੁਹਾਡਾ ਜਿਹੜਾ ਰਾਸ਼ਟਰਪਤੀ ਆ ਵੀ ਉਹ ਤਾਂ ਇਸ ਮਸਲੇ ਤੇ ਇੰਨਾ ਜ਼ਿਆਦਾ ਐਕਟਿਵ ਨਹੀਂ ਹੈ।
ਹੂੰ ਹੂੰ ਹੂੰ
ਉਹਨਾਂ ਅਫੀਸ਼ੀਅਲਸ ਨੇ ਆਪਣਾ ਨਾਂ ਨਾ ਦੱਸਣ ਦੀ ਸ਼ਰਤ ਤੇ ਕਿਹਾ ਵੀ ਜਿਹੜਾ ਰਾਸ਼ਟਰਪਤੀ ਆ, ਇਹ ਤਾਂ ਇੰਟੈਲੀਜੈਂਸ ਦੀ ਗੱਲ ਨਾ ਸੁਣਦਾ, ਨਾ ਇੰਟੈਲੀਜੈਂਸ ਤੋਂ ਕੋਈ ਬਰੀਫਿੰਗ ਲੈਂਦਾ, ਇਹ ਤਾਂ ਆਪਣੇ ਵੀ ਮੰਨਦਾ ਵੀ ਜੋ ਮਨ ਚ ਆ ਗਿਆ ਉਹ ਕਰ ਦਿੰਦਾ ਹੈਗਾ, ਹਨਾ, ਵੀ ਇਹ ਆਪਣੀ ਮਨ ਦੀ ਭਾਵਨਾ ਨਾਲ ਜਿਹੜਾ ਕਾਰਜ ਕਰਦਾ।
ਹੂੰ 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 ਹੂੰ
ਸੋ ਮੀਡੀਆ ਔਰ ਅਫਸਰਸ਼ਾਹੀ ਆ ਜਿਹੜੀ ਇਸ ਤੇ, ਕਿਉਂਕਿ ਹੁਣ ਉਹ ਨਵੰਬਰ ਵਿੱਚ ਸਾਰੀਆਂ ਕੋਰਟ ਵਿੱਚ ਡਾਕੂਮੈਂਟ ਫਾਈਲ ਹੋ ਗਏ ਆ, ਉਹਨਾਂ ਡਾਕੂਮੈਂਟਸ ਦੇ ਆਧਾਰ ਤੇ ਇੱਕ ਤਾਂ ਬਲੂਮਬਰਗ ਨੇ ਬਹੁਤ ਲੰਬੀ ਸਟੋਰੀ ਕਰੀ ਆ, ਬਹੁਤ ਜ਼ਿਆਦਾ ਦਸ ਪੰਦਰਾਂ ਸਫ਼ਿਆਂ ਦੀ ਜਿਹੜੀ ਹੈਗੀ ਸਟੋਰੀ ਉਹ ਕਰੀ ਹੈਗੀ ਆ।
ਜੀ ਜੀ ਹੂੰ
ਦੂਸਰੀ ਕੱਲ ਦਾ ਨਿਊ ਯਾਰਕਰ ਨੇ ਜਿਹੜੀ ਹੈਗੀ ਆ ਉਸੇ ਵਿਸ਼ੇ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਨਵੀਆਂ ਲੱਭਤਾਂ ਨੇ, ਜਿਹਦੇ ਵਿੱਚੋਂ ਇਹ ਆਖਿਆ ਗਿਆ, ਜਿਹੜੀ ਬਲੂਮਬਰਗ ਵਾਲੀ ਸਟੋਰੀ ਆ ਉਹਦੇ ਵਿੱਚ ਕਿਹਾ ਗਿਆ ਵੀ ਕੈਨੇਡਾ ਦੇ ਦੋ ਜਾਂ ਤਿੰਨ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਆ ਜਿਹੜੇ ਸਿੰਗਾਪੁਰ ਵਿੱਚ ਅਜੀਤ ਡੋਵਾਲ ਨੂੰ ਮਿਲਦੇ ਹੈਗੇ ਆ, ਉੱਥੇ ਉਹਨਾਂ ਨੂੰ ਕੈਨੇਡਾ ਵੱਲੋਂ ਇਹ ਕਿਹਾ ਜਾਂਦਾ ਵੀ ਤੁਸੀਂ ਤੁਹਾਡੇ ਕੋਲ ਦੋ ਆਪਸ਼ਨਾਂ ਨੇ, ਵੀ ਇੱਕ ਆਪਸ਼ਨ ਤਾਂ ਇਹ ਹੈ ਕਿ ਵੀ ਜਿਹੜੇ ਸਾਨੂੰ ਪਤਾ ਲੱਗਿਆ ਜਿਹੜੇ ਤੁਹਾਡੇ ਡਿਪਲੋਮੈਟ ਇਸ ਕਤਲੋਗਾਰਤ ਵਿੱਚ ਸ਼ਾਮਲ ਹੈ, ਵੀ ਤੁਸੀਂ ਉਹਨਾਂ ਦੀ ਸੁਰੱਖਿਆ ਵਾਪਸ ਲਓ, ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੀ ਇਨਵੈਸਟੀਗੇਸ਼ਨ ਕਰਨੀ ਚਾਹੁੰਦੇ ਹਾਂ।
ਹੂੰ ਜੀ। ਹੂੰ ਮਤਲਬ ਜਿਹੜੀ ਇਮਿਊਨਿਟੀ ਜਿਹੜੀ ਦਿੱਤੀ ਹੁੰਦੀ ਹੈ ਇੱਕ ਡਿਪਲੋਮੈਟ ਨੂੰ।
ਇੱਕ ਆਪਸ਼ਨ ਤੁਹਾਡੇ ਕੋਲ, ਹਾਂ, ਵੀ ਇਮਿਊਨਿਟੀ ਆ, ਡਿਪਲੋਮੈਟਿਕ ਇਮਿਊਨਿਟੀ ਆ, ਤੁਸੀਂ ਆਪਣੇ ਵੱਲੋਂ ਖਤਮ ਕਰੋ।
ਜੀ। ਹੂੰ ਹੂੰ
ਦੂਜੀ ਆਪਸ਼ਨ ਇਹ ਆ ਵੀ ਜੇ ਨਹੀਂ ਕਰਨੀ ਤਾਂ ਭਾਰਤ ਸਰਕਾਰ ਇਹਨਾਂ ਕਾਰਵਾਈਆਂ ਦਾ ਜ਼ਿੰਮਾ ਲਵੇ, ਵੀ ਇਹਨਾਂ ਡਿਪਲੋਮੈਟਸ ਨੇ ਭਾਰਤ ਸਰਕਾਰ ਦੀਆਂ ਹਦਾਇਤਾਂ ਤੇ ਜਿਹੜੀਆਂ ਇਹ ਕਾਰਵਾਈਆਂ ਕਰੀਆਂ, ਵੀ ਤੁਸੀਂ ਜ਼ਿੰਮੇਵਾਰੀ ਲੈ ਲਓ, ਫਿਰ ਸਾਡੇ ਰਿਲੇਸ਼ਨ ਆ ਜਿਹੜੇ ਹੋਰ ਤਰ੍ਹਾਂ ਦੇ ਹੋਣਗੇ।
ਹੂੰ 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 ਜੀ ਜੀ। ਹੂੰ
ਤੀਜੀ ਆਪਸ਼ਨ ਉਹ ਕਹਿੰਦੇ ਵੀ ਫਿਰ ਸਾਡੀ ਆ, ਫਿਰ ਅਸੀਂ ਇਹਨਾਂ ਡਿਪਲੋਮੈਟਸ ਨੂੰ ਬਾਹਰ ਕੱਢ ਦਿਆਂਗੇ।
ਹੂੰ ਹੂੰ
ਤੇ ਸੋ ਦੱਸਿਆ ਗਿਆ ਵੀ ਭਾਰਤ ਵੱਲੋਂ ਤਾਂ ਇਹ ਗੱਲ ਹੀ ਮੰਨਣ ਤੋਂ ਇਨਕਾਰ ਕਰ ਦਿੱਤੀ ਗਈ। ਇਹ ਗੱਲ ਫਾਈਨੈਂਸ਼ੀਅਲ ਟਾਈਮਜ਼ ਵਿੱਚ ਵੀ ਆਈ ਆ ਵੀ ਸਿੰਗਾਪੁਰ 'ਚ ਕੋਈ ਮੀਟਿੰਗ ਹੋਈ ਆ।
ਜੀ। ਹੂੰ ਹੂੰ ਹੂੰ
ਸੋ ਹਿੰਦੁਸਤਾਨ ਟਾਈਮਜ਼ ਵਿੱਚ ਉਹ ਦੱਸਦੇ ਆ ਵੀ ਇੱਕ ਖਬਰ ਲਗਾ ਦਿੱਤੀ ਗਈ ਵੀ ਭਾਰਤ ਨੇ ਇੱਕ ਥਰਡ ਕੰਟਰੀ ਵਿੱਚ ਗੱਲਬਾਤ ਕਰਕੇ ਜਿਹੜੀ ਹੈਗੀ ਆ ਕੈਨੇਡਾ ਨੂੰ ਆਪਣੇ ਸਾਰੇ ਬਾਰੇ ਦੱਸ ਦਿੱਤਾ।
ਹੂੰ
ਸੋ ਇਹਨਾਂ 'ਚ ਵੀ ਗੱਲਾਂ ਵਿੱਚ ਵੀ ਇਹਨਾਂ ਦੋਹਾਂ ਸਟੋਰੀਆਂ 'ਚ ਆਇਆ ਵੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਆ ਉਹ ਪੈਰ ਪਿੱਛੇ ਖਿੱਚ ਰਹੀ ਆ।
ਹੂੰ
ਸੋ ਸਿਟੀਜ਼ਨਸ ਦੇ ਕਤਲੋਗਾਰਤ ਦਾ ਮਾਮਲਾ ਹੈਗਾ, ਇੱਕ ਸਟੇਟ ਇਨਵੋਲਵਡ ਹੈਗੀ ਆ। ਦੋਹਾਂ ਅਖਬਾਰਾਂ ਨੇ ਆਵਾਜ਼ ਉਠਾਈ ਹੈ, ਪਰ ਹੁਣ ਪੋਲੀਟੀਸ਼ੀਅਨਸ ਕਿਉਂਕਿ ਟ੍ਰੇਡ ਵਾਰ 'ਚ ਨੇ, ਬਿਜ਼ਨਸ ਪ੍ਰਮੁੱਖ ਹੋ ਗਿਆ ਹੋਇਆ ਹਿਊਮਨ ਰਾਈਟਸ ਨਾਲੋਂ, ਹਾਂ, ਵੀ ਇਹਦੇ ਕਰਕੇ ਉਹ ਸਾਰਾ ਪਿੱਛੇ ਪੈਂਦਾ ਜਾ ਰਿਹਾ।
ਹੂੰ ਮਤਲਬ ਪੈਸਾ ਸਭ ਤੋਂ ਅੱਗੇ ਜਿਹੜਾ ਰੱਖਿਆ ਜਾ ਰਿਹਾ। ਤੇ ਅੱਗੇ ਆਪਾਂ ਚੱਲਦੇ ਹੈਗੇ ਸਰਦਾਰ ਅਵਤਾਰ ਸਿੰਘ ਜੀ, ਸਰਕਾਰਾਂ ਦੇ ਵੱਲੋਂ ਸ਼ਹੀਦੀ ਪੁਰਬ ਮਨਾਉਣੇ, ਇਸ ਤੇ ਕਾਫੀ ਇੱਕ ਚਰਚਾ ਹੋ ਰਹੀ ਹੈ, ਇੱਕ ਤਿੱਖੀ ਬਹਿਸ ਹੋ ਰਹੀ ਹੈ। ਦੋ ਧਿਰਾਂ ਆਪਸ ਦੇ ਵਿੱਚ, ਇੱਕ ਧਿਰ ਜਿਹੜੀ ਹੈ ਜਾਂ ਇੱਕ ਧਿਰ ਦੇ ਵਿਦਵਾਨ ਇਸ ਪਾਸਿਓਂ ਕਹਿ ਰਹੇ ਨੇ ਕਿ ਸਰਕਾਰਾਂ ਨੂੰ ਨਹੀਂ ਮਨਾਉਣਾ ਚਾਹੀਦਾ, ਦੂਜੀ ਧਿਰ ਦੇ ਕਹਿ ਰਹੇ ਨੇ ਕਿ ਇਹ ਜਿਹੜਾ ਕੰਮ ਹੈ, ਚਾਹੇ ਜਿਹੜਾ ਹੈ ਜਦੋਂ ਖਾਲਸੇ ਦੀ ਤ੍ਰੈ ਸ਼ਤਾਬਦੀ ਮਨਾਈ ਗਈ ਸੀ ਉਦੋਂ ਤੋਂ ਸ਼ੁਰੂ ਹੋਇਆ ਹੈਗਾ ਹੈ ਤੇ ਉਦੋਂ ਕਿਸੇ ਨੇ ਨਹੀਂ ਰੋਕਿਆ ਤੇ ਹੁਣ ਰੋਕਣਾ ਗਲਤ ਹੈਗਾ। ਇਹਨੂੰ ਕਿਸ ਐਂਗਲ ਤੋਂ ਆਪਾਂ ਦੇਖਾਂਗੇ?
ਹਾਂਜੀ ਹਾਂਜੀ ਸੋ ਬਿਲਕੁਲ ਇਹ ਇੱਕ ਨਾ ਵਿਚਾਰ ਚੱਲ ਰਿਹਾ ਹੈਗਾ ਵੀ ਸਰਕਾਰਾਂ ਜਿਹੜੀਆਂ ਹੈਗੀਆਂ ਗੁਰੂ ਸਾਹਿਬ ਪਾਤਸ਼ਾਹ ਦੀਆਂ ਸ਼ਤਾਬਦੀਆਂ ਜਾਂ ਸਿੰਘਾਂ ਦੀਆਂ ਸ਼ਤਾਬਦੀਆਂ ਮਨਾਉਣ ਵੱਲ ਕਾਫੀ ਉਤਸੁਕਤਾ ਦਿਖਾਉਂਦੀਆਂ ਨੇ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਦਾਅਵਾ ਪੇਸ਼ ਕਰਦੀ ਆ ਵੀ ਇਹ ਸਰਕਾਰਾਂ ਦਾ ਕੰਮ ਨਹੀਂ ਹੈ, ਇਹ ਧਾਰਮਿਕ ਜਥੇਬੰਦੀਆਂ ਦਾ ਕੰਮ ਹੈ।
ਹੂੰ ਹੂੰ ਹੂੰ
ਇੱਥੇ ਬਿਲਕੁਲ ਸ਼੍ਰੋਮਣੀ ਕਮੇਟੀ ਦੀ ਗੱਲ ਬਿਲਕੁਲ ਜਾਇਜ਼ ਹੈ, ਬਿਲਕੁਲ ਠੀਕ ਹੈ।
ਜੀ ਜੀ।
ਇਹ ਹੱਕ ਧਾਰਮਿਕ ਸੰਸਥਾਵਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਸਾਰੀਆਂ ਪੰਥਕ ਜਥੇਬੰਦੀਆਂ, ਇਹਨਾਂ ਦਾ ਹੀ ਹੱਕ ਹੈ ਵੀ ਗੁਰੂ ਪਾਤਸ਼ਾਹ ਦੀਆਂ ਜਿਹੜੀਆਂ ਸ਼ਤਾਬਦੀਆਂ ਨੇ ਜਾਂ ਜਿਹੜੇ ਵੱਡੇ ਪੁਰਬ ਨੇ, ਉਹ ਸ਼੍ਰੋਮਣੀ ਕਮੇਟੀ ਜੇ ਸ਼੍ਰੋਮਣੀ ਕਮੇਟੀ ਦੇ ਨਾਲ ਕੋਈ ਅਲਾਈ ਕਰਦੀ ਆ ਧਾਰਮਿਕ ਸੰਸਥਾ ਤਾਂ ਵੀ ਠੀਕ ਹੈ, ਜੇ ਉਹ ਆਪਣੇ ਤੌਰ ਤੇ ਮਨਾਉਂਦੀ ਹੈ ਤਾਂ ਵੀ ਠੀਕ ਹੈ, ਪਰ ਇਹ ਧਰਮ ਕਰਨ ਵਾਲੀਆਂ ਸੰਸਥਾਵਾਂ ਤੇ ਧਾਰਮਿਕ ਵਿਅਕਤੀਆਂ ਦਾ ਹੀ ਕਾਰਜ ਹੈ।
ਹੂੰ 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 ਹੂੰ
ਇਹਦੇ ਵਿੱਚ ਅਸਲ 'ਚ ਹੁਣ ਕੀ ਹੋ ਰਿਹਾ ਹੈਗਾ ਵੀ ਧਰਮ ਵਾਲੀਆਂ ਇਹਨਾਂ ਮਹਾਨ ਪਵਿੱਤਰ ਜਿਹੜੀਆਂ ਯਾਦਾਂ ਨੇ, ਇਹਨਾਂ ਨੂੰ ਆਪਣੀ ਰਾਜਨੀਤੀ ਪ੍ਰਮੋਟ ਕਰਨ ਲਈ ਵਰਤਿਆ ਜਾ ਰਿਹਾ ਹੈ।
ਮਤਲਬ ਇੱਕ ਪਾਸੇ ਤੇ ਉਹ ਜਿਹੜਾ ਸਿਮੂਲੇਸ਼ਨ ਦਾ ਪ੍ਰੋਪੇਗੈਂਡਾ ਹੈਗਾ ਉਹ ਲੈ ਕੇ ਜਿਹੜੀ ਵੱਡੀ ਧਿਰ ਆਉਂਦੀ ਆ ਤੇ ਉਸੇ ਚੀਜ਼ ਨੂੰ ਫਿਰ ਅੱਗੇ ਪ੍ਰੋਪਗੇਟ ਕੀਤਾ ਜਾਂਦਾ ਹੈ, ਤੇ ਜਿਹੜੀਆਂ ਛੋਟੀਆਂ ਸਰਕਾਰਾਂ ਹੁੰਦੀਆਂ ਨੇ ਉਹਨਾਂ ਨੂੰ ਇਹ ਹੁੰਦਾ ਵੀ ਸਾਡੀ ਵੀ ਫੋਟੋ ਲੱਗ ਜੇ।
ਹਾਂਜੀ ਹਾਂਜੀ ਹੂੰ
ਹੁਣ ਵੀ ਆਪਾਂ ਦੇਖਿਆ ਕਿ ਖੰਭੇ ਤੇ ਜਿਹੜਾ ਹੈ ਗੁਰੂ ਸਾਹਿਬ ਦੇ ਨਾਲ ਥੱਲੇ ਭਾਵੇਂ ਜਿਹੜੀ ਹੈ ਸਰਕਾਰ ਦੇ ਨੁਮਾਇੰਦੇ ਦੀ ਫੋਟੋਆਂ ਉਹ ਦੇਖਣ ਨੂੰ ਜਿਹੜੀਆਂ ਮਿਲਦੀਆਂ ਹੈਗੀਆਂ।
ਬੱਲੇ ਬੱਲੇ ਫੋਟੋ। ਹਾਂ, ਇਹਦੀ ਸ਼ੁਰੂਆਤ ਹੋਈ ਆ ਉੱਨੀ ਸੌ ਨੜਿਨਵੇਂ ਦੇ ਖਾਲਸਾ ਪੰਥ ਦੇ ਤਿੰਨ ਸੌ ਸਾਲਾ ਸਾਜਨਾ ਦਿਵਸ ਤੋਂ।
ਜੀ।
ਸੋ ਇਹ ਸਾਰਾ ਕੰਮ ਆ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਰਨਾ ਚਾਹੀਦਾ ਸੀ, ਪਰ ਉਸ ਵੇਲੇ ਤੁਹਾਨੂੰ ਪਤਾ ਵੀ ਅੜਿੱਕਾ ਪਾ ਲਿਆ ਇਹਨਾਂ ਨੇ ਜਥੇਦਾਰ ਟੌਹੜਾ ਦੇ ਖਿਲਾਫ, ਭਾਈ ਰਣਜੀਤ ਸਿੰਘ ਉਹਨਾਂ ਦੇ ਖਿਲਾਫ, ਜੋ ਅਕਾਲੀ ਦਲ ਨੇ ਇੱਕ ਸਿਆਸੀ ਬੁਰਛਾਗਰਦੀ ਕੀਤੀ, ਉਹਨਾਂ ਦੋਹਾਂ ਨੂੰ ਬੇਇੱਜ਼ਤ ਕਰਕੇ ਜਿਹੜਾ ਘਰੇ ਬਿਠਾਤਾ ਤੇ ਮੁੜ ਕੇ ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਲੀਡਰ ਦੇ ਤੌਰ ਤੇ ਪ੍ਰਮੋਟ ਕਰਿਆ।
ਹੂੰ ਹੂੰ ਜੀ। ਹੂੰ
ਪ੍ਰਕਾਸ਼ ਸਿੰਘ ਬਾਦਲ ਨੇ ਮੁੜ ਕੇ ਲਾਲ ਕ੍ਰਿਸ਼ਨ ਅਡਵਾਨੀ ਤੇ ਅਟਲ ਬਿਹਾਰੀ ਵਾਜਪਾਈ ਨੂੰ ਪ੍ਰਮੋਟ ਕਰਿਆ।
ਜੀ।
ਉਹ ਖਾਲਸੇ ਦੀ ਇੱਕ ਪਵਿੱਤਰ ਰੂਹਾਨੀ ਭਾਵਨਾ ਜਿਹੜੀ ਸਿਰਫ ਧਰਮ ਤੱਕ ਸੀਮਿਤ ਰਹਿਣੀ ਚਾਹੀਦੀ ਸੀ, ਉਹਦਾ ਰਾਜਸੀਕਰਨ ਕਰਕੇ ਉਹਨਾਂ ਲੀਡਰਾਂ ਨੂੰ ਪ੍ਰਮੋਟ ਕਰਿਆ ਜਿਹੜੇ ਸਿੱਖੀ ਨੂੰ ਦਿਲੋਂ ਖਾਰ ਖਾਂਦੇ ਆ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਉਣ ਲਈ ਡਟ ਕੇ ਬੀਬੀ ਇੰਦਰਾ ਗਾਂਧੀ ਦੀ ਜਿਹੜੀ ਹਮਾਇਤ ਕਰੀ।
ਹੂੰ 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 ਜੀ। ਹੂੰ ਹੂੰ ਹੂੰ
ਸੋ ਇਹ ਜਿਹੜੀ ਗਲਤ ਰਵਾਇਤ ਪਾਈ ਆ ਪ੍ਰਕਾਸ਼ ਸਿੰਘ ਬਾਦਲ ਨੇ ਪਾਈ ਆ।
ਹੂੰ
ਜਦੋਂ ਸ਼੍ਰੋਮਣੀ ਉਦੋਂ ਸ਼੍ਰੋਮਣੀ ਕਮੇਟੀ ਦਾ ਇਹ ਦਾਅਵਾ ਹੋਣਾ ਚਾਹੀਦਾ ਸੀ ਵੀ ਪ੍ਰਕਾਸ਼ ਸਿੰਘ ਬਾਦਲ ਕੁਛ ਨਹੀਂ ਲੱਗਦਾ ਇਸ ਉਹਦਾ ਤਿੰਨ ਸੌ ਸਾਲਾਂ ਦਾ, ਇਹ ਸਾਰਾ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਅਧੀਨ ਹੋਵੇਗਾ।
ਜੀ। ਹੂੰ
ਪ੍ਰਕਾਸ਼ ਸਿੰਘ ਬਾਦਲ ਸੰਗਤ ਦੇ ਰੂਪ ਵਿੱਚ ਥੱਲੇ ਬੈਠ ਕੇ ਸਾਰਾ ਪ੍ਰੋਗਰਾਮ ਸੁਣ ਸਕਦਾ।
ਜੀ ਜੀ ਜੀ।
ਪਰ ਕਿਉਂਕਿ ਉਦੋਂ ਪ੍ਰਕਾਸ਼ ਸਿੰਘ ਬਾਦਲ ਹੀ ਮਹਾਰਾਜਾ ਸੀਗਾ।
ਉਦੋਂ ਮੇਰਾ ਖਿਆਲ ਇਹ ਵੀ ਚੱਲਿਆ ਸੀਗਾ ਕਿ ਜਿਹੜਾ ਸਮਾਗਮ ਪੂਰਾ ਜਿਹੜਾ ਹੋਇਆ ਸੀ ਸਰਕਾਰ ਵੱਲੋਂ, ਉੱਥੇ ਗੁਰੂ ਮਹਾਰਾਜ ਦਾ ਸਰੂਪ ਹੀ ਹੈ ਨਹੀਂ ਸੀ ਕਿ ਜੋ ਉੱਥੇ ਜੀ ਪ੍ਰਧਾਨ ਮੰਤਰੀ ਨੇ ਆਉਣਾ ਤੇ ਜੋੜੇ ਵਾਲਾ ਮਸਲਾ।
ਹਾਂਜੀ ਹਾਂਜੀ ਹਾਂ, ਕੁਝ ਵੀ ਹੋ ਸਕਦਾ।
ਹੂੰ ਜੀ।
ਯਾਨੀ ਉਦੋਂ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਲੱਗਦਾ ਸੀਗਾ ਵੀ ਮੈਂ ਹੀ ਸਾਰਾ ਕੁਛ ਹਾਂ, ਮੈਂ ਹੀ ਧਰਮ ਆ, ਮੈਂ ਹੀ ਆਗੂ ਆ, ਮੈਂ ਹੀ ਰਾਜਾ, ਮੈਂ ਹੀ ਰਾਜਨੀਤੀ ਹੈਗੀ ਆ।
ਹੂੰ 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 ਜੀ। ਹੂੰ ਹੂੰ
ਸੋ ਉਹ ਗਲਤ ਪਿਰਤਾਂ ਪਾਈਆਂ ਹੋਈਆਂ ਜਿਹੜੀਆਂ। ਫਿਰ ਉਹ ਤੋਂ ਬਾਅਦ ਜਦੋਂ ਕੈਪਟਨ ਅਮਰਿੰਦਰ ਸਿੰਘ ਆਏ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦਾ ਆਇਆ ਸੀਗਾ ਉਸ ਵੇਲੇ ਹਨਾ, ਉਹ ਉਹ ਮਨਾਇਆ ਗਿਆ।
ਹੂੰ ਜੀ। ਦੋ ਹਜ਼ਾਰ ਉੱਨੀ ਚ ਜੀ। ਹੂੰ
ਸੋ ਉਦੋਂ ਵੀ ਸ਼੍ਰੋਮਣੀ ਕਮੇਟੀ ਦਾ ਰੌਲਾ ਚੱਲਿਆ ਵੀ ਜਿਹੜੀ ਵੱਡੀ ਸਟੇਜ ਆ ਉਹ ਸ਼੍ਰੋਮਣੀ ਕਮੇਟੀ ਲਾਵੇਗੀ।
ਹੂੰ ਹੂੰ
ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਨਹੀਂ ਅਸੀਂ ਲਾਵਾਂਗੇ।
ਹੂੰ ਜੀ ਜੀ।
ਉਹਦੇ ਚੋਂ ਕਿਉਂਕਿ ਸਰਕਾਰ ਸੀ, ਪੁਲਿਸ ਨਾਲ ਕੋਲ ਹੁੰਦੀ ਆ, ਉਹਨਾਂ ਦੀ ਪੁੱਗ ਗਈ।
ਹੂੰ
ਪਰ ਇਹ ਗਲਤ ਰਵਾਇਤ ਆ ਜਿਹੜੀ ਅਕਾਲੀ ਲੀਡਰਸ਼ਿਪ ਨੇ ਪਾਈ ਹੈਗੀ ਆ। ਅੱਜ ਸ਼੍ਰੋਮਣੀ ਕਮੇਟੀ ਜਿਹਦੇ ਖਿਲਾਫ ਬੋਲ ਰਹੀ ਆ, ਇਹ ਉੱਨੀ ਸੌ ਨੜਿਨਵੇਂ ਵਿੱਚ ਬੋਲਣਾ ਚਾਹੀਦਾ ਸੀ।
ਹੂੰ ਜੀ।
ਉਦੋਂ ਜਥੇਦਾਰ ਟੌਹੜਾ ਨੇ ਆਵਾਜ਼ ਉਠਾਈ, ਭਾਈ ਰਣਜੀਤ ਸਿੰਘ ਨੇ ਉਠਾਈ।
ਪਰ ਉਹਦੇ ਉਹਦੇ ਲਈ ਮਤਲਬ ਇਹ ਹੈਗਾ ਕਿ ਇਹਨੂੰ ਅੱਗੇ ਇਦਾਂ ਹੀ ਚੱਲਣ ਦਿੱਤਾ ਜਾਵੇ ਜਾਂ ਫਿਰ ਕਿਤੇ ਇਹਦਾ ਸਟਾਪ ਜਿਹੜਾ ਹੈ ਹੋਣਾ ਚਾਹੀਦਾ?
ਨਹੀਂ, ਇਹ ਕਿਤੇ ਸਟਾਪ ਲੱਗਣਾ ਚਾਹੀਦਾ ਹੈਗਾ। ਸੋ ਇਹ ਧਾਰਮਿਕ ਸੰਸਥਾਵਾਂ ਦਾ ਹੀ ਕੰਮ ਹੈ।
ਹੂੰ
ਹੁਣ ਧਾਰਮਿਕ ਸੰਸਥਾਵਾਂ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਮੁੜ ਕੇ ਸੁਖਬੀਰ ਸਿੰਘ ਬਾਦਲ ਤੇ ਦਲਜੀਤ ਸਿੰਘ ਚੀਮੇ ਨੂੰ ਹੀ ਪ੍ਰਮੋਟ ਕਰਨਾ ਹੈ, ਉਹਨੇ ਧਰਮ ਦੀ ਗੱਲ ਨਹੀਂ ਕਰਨੀ।
ਹੂੰ ਹੂੰ ਜੀ ਜੀ।
ਭਗਵੰਤ ਮਾਨ ਉਹਨੇ ਵੀ ਤਾਂ ਹੀ ਮਨਾ ਰਹੇ ਆ ਨਾ ਵੀ ਜੇ ਸ਼੍ਰੋਮਣੀ ਕਮੇਟੀ ਦੀ ਸਟੇਜ ਤੋਂ ਸੁਖਬੀਰ ਸਿੰਘ ਬਾਦਲ ਨੇ ਲਲਕਾਰੇ ਮਾਰਨੇ ਆ, ਦਲ ਹਾਂ ਵੀ ਦਲਜੀਤ ਸਿੰਘ ਚੀਮਾ ਨੇ ਜਾਂ ਵਿਰਸਾ ਸਿੰਘ ਬਲਟੋਹਾ ਨੇ ਲਲਕਾਰੇ ਮਾਰ ਰਹੇ ਆ, ਫਿਰ ਅਸੀਂ ਕਿਉਂ ਨਾ ਮਾਰ ਲਈਏ, ਸਾਡੇ ਕੋਲ ਤਾਂ ਸਰਕਾਰ ਹੈ।
ਬਿਲਕੁਲ। ਤੇ ਫਿਰ ਅਸੀਂ ਜਿਹੜਾ ਹੈਗਾ ਉਹ ਕਰ ਲੈਂਦੇ ਹਾਂ। ਹੂੰ ਜੀ।
ਸੋ ਇਹ ਗਲਤ ਪਿਰਤ ਹੈਗੀ ਆ।
ਹੂੰ
ਇਹ ਸਿਰਫ ਧਰਮ ਕਰਨ ਵਾਲੇ ਸੰਤ ਮਹਾਤਮਾ ਦਾ ਕਾਰਜ ਹੈਗਾ।
ਜੀ। ਹੂੰ
ਸ਼੍ਰੋਮਣੀ ਕਮੇਟੀ ਸਿਰਫ ਆਰਗੇਨਾਈਜ਼ ਕਰੇ, ਉਹਦਾ ਪ੍ਰਬੰਧਨ ਕਰੇ। ਉਹਦੇ ਵਿੱਚ ਧਾਰਮਿਕ ਮਹਾਂਪੁਰਸ਼, ਕੀਰਤਨੀ ਜਥੇ, ਕਥਾਵਾਚਕ, ਢਾਡੀ ਵਾਰਾਂ ਤੇ ਸੈਮੀਨਾਰ ਹੋਣ।
ਹੂੰ
ਉਹਦੇ ਵਿੱਚ ਕੋਈ ਵੀ ਰਾਜਨੀਤੀ ਨਾ ਹੋਵੇ। ਕੋਈ ਰਾਜਨੀਤਿਕ ਵਿਅਕਤੀ ਗੁਰੂ ਸਾਹਿਬ ਲਈ ਸ਼ਰਧਾ ਦੇ ਰੂਪ ਵਿੱਚ ਜੇ ਆਉਣਾ ਚਾਹੁੰਦਾ ਤਾਂ ਮੱਥਾ ਟੇਕ ਕੇ ਸੰਗਤ ਵਿੱਚ ਬੈਠ ਕੇ ਜਿੰਨਾ ਕੁ ਦੇਰ ਸੁਣ ਸਕਦਾ ਸੁਣੇ, ਆਪਣੀ ਕੋਈ ਵੀ ਗੱਲ ਨਾ ਕਰੇ, ਕਿਉਂਕਿ ਰਾਜਨੀਤੀਵਾਨਾਂ ਨੂੰ ਧਰਮ ਬਾਰੇ ਕੁਝ ਵੀ ਨਹੀਂ ਪਤਾ।
ਹੂੰ ਜੀ।
ਸਿਰਫ ਤੇ ਸਿਰਫ ਇਹ ਇਹ ਰੋਕ ਲੱਗਣੀ ਚਾਹੀਦੀ ਹੈ ਕਿਸੇ ਮੌਕੇ ਤੇ ਆ ਕੇ ਵੀ ਸ਼੍ਰੋਮਣੀ ਕਮੇਟੀ, ਸੰਤ ਸਮਾਜ ਔਰ ਸਮੁੱਚੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਉਹ ਹੀ ਇਹ ਜਿਹੜੇ ਪੁਰਬ ਮਨਾਉਣ, ਪਰ ਜਿਹੜੀਆਂ ਗਲਤੀਆਂ ਪ੍ਰਕਾਸ਼ ਸਿੰਘ ਬਾਦਲ ਕਰ ਗਿਆ ਉਹ ਕੰਡੇ ਹੁਣ ਅਗਲੀਆਂ ਪੀੜ੍ਹੀਆਂ ਨੂੰ ਚੁਗਣੇ ਪੈ ਰਹੇ ਹੈਗੇ ਆ।